ਤੋਂ ਜਾਵਾਂ ਰੱਬਾ, ਫੇਰ ਜੇ ਮੁੜ ਕੇ ਆਵਾਂ ਰੱਬਾ। ਥੋੜੀ ਦੇ ਦਈ ਉਮਰ ਤੂੰ ਭਾਵੇਂ, ਕਰ ਲਾ ਸਾਧਨ ਧਰਮ ਦੇ ਨਾਵੇਂ। ਕਿਸੇ ਜੂਨੀ ਵਿੱਚ ਪਾ ਦੇਵੇਂ, ਕੋਈ ਸ਼ਿਕਵਾ ਨਹੀਂ, ਪਰ ਔਰਤ ਦੀ ਮੈਂ ਜੂਨ ਚ ਪੈਦਾ ਤਾਂ ਹੋਵਾਂ। ਭਿੰਡਰਾਂਵਾਲਿਆਂ ਵਰਗਾ ਹੋਵੇ ਵਰ ਮੇਰਾ, ਸੁੱਖੇ ਜਿੰਦੇ ਦੇ ਪੁੱਤਾਂ ਦੀ ਮੈਂ ਮਾਂ ਹੋਵਾਂ। ਧੀ ਹੋਵਾਂ ਮੈਂ ਕਿਸੇ ਵੀ ਗਦਰੀ ਬਾਬੇ ਦੀ, ਭੈਣ ਬਣਾਵੀਂ ਮੈਨੂੰ ਭਗਤ ਸਰਾਭੇ ਦੀ। ਧੀ ਹੋਵਾਂ ਮੈਂ ਕਿਸੇ ਵੀ ਗਦਰੀ ਬਾਬੇ ਦੀ, ਭੈਣ ਬਣਾਵੀਂ ਮੈਨੂੰ ਭਗਤ ਸਰਾਭੇ ਦੀ। ਜਿਨ੍ਹਾਂ ਦੇ ਦਲ ਬਨ ਬਨ ਸਿੰਘ ਸ਼ਹੀਦ ਕੀਤੇ, ਸੰਗ ਦਿਲਾਂ ਮੈਂ ਐਸੇ ਰੁੱਖ ਦੀ ਠੰਡੜੀ ਛਾਂ ਹੋਵਾਂ। ਭਿੰਡਰਾਂਵਾਲਿਆਂ ਵਰਗਾ ਹੋਵੇ ਵਰ ਮੇਰਾ, ਸੁੱਖੇ ਜਿੰਦੇ ਦੇ ਪੁੱਤਾਂ ਦੀ ਮੈਂ ਮਾਂ ਹੋਵਾਂ। ਸਤਵੰਤ ਬੇਅੰਤ ਵੀਰਾਂ ਦੀ ਸੰਗਤ ਪਾਵਾਂ ਮੈਂ, ਜ਼ੁਲਮ ਨਾਲ ਟਕਰਾਉਂਦੀ ਨਾ ਘਬਰਾਵਾਂ ਮੈਂ। ਸਤਵੰਤ ਬੇਅੰਤ ਵੀਰਾਂ ਦੀ ਸੰਗਤ ਪਾਵਾਂ ਮੈਂ, ਜ਼ੁਲਮ ਨਾਲ ਟਕਰਾਉਂਦੀ ਨਾ ਘਬਰਾਵਾਂ ਮੈਂ। ਅਣਖ ਮਾਰ ਕੇ ਨਹੀਂ ਸੰਤਾਲੀ ਜੀ ਹੋਣਾ, ਇਸ ਨਾਲੋਂ ਚੰਗਾ ਮੈਂ ਪੈਦਾ ਹੀ ਨਾ ਹੋਵਾਂ। ਭਿੰਡਰਾਂਵਾਲਿਆਂ ਵਰਗਾ ਹੋਵੇ ਵਰ ਮੇਰਾ, ਸੁੱਖੇ ਜਿੰਦੇ ਦੇ ਪੁੱਤਾਂ ਦੀ ਮੈਂ ਮਾਂ ਹੋਵਾਂ। ਮੁਲਕ ਬਾਹਰਲੇ ਬਹਿ ਬਹਿ ਜਿਹੜੇ ਬੁੱਕਦੇ।
ਨੇ, ਸਾਡੇ ਗੁਰਧਾਮਾਂ ਤੇ ਉਂਗਲਾਂ ਚੁੱਕਦੇ ਨੇ। ਮੁਲਕ ਬਾਹਰਲੇ ਬਹਿ ਬਹਿ ਜਿਹੜੇ ਫੁੱਕਦੇ ਨੇ, ਸੰਤਾਂ ਦੇ ਜੀਵਨ ਤੇ ਉਂਗਲਾਂ ਚੁੱਕਦੇ ਨੇ। ਮੈਂ ਜਿੰਨਾ ਚਿਰ ਨਾ ਸਾਰੇ ਗੱਡੀ ਝਾੜ ਦਿਆਂ, ਅਰਦਾਸ ਮੇਰੀ ਨਾ ਓਨੀ ਦੇਰ ਫਨਾ ਹੋਵਾਂ। ਭਿੰਡਰਾਂਵਾਲਿਆਂ ਵਰਗਾ ਹੋਵੇ ਵਰ ਮੇਰਾ, ਸੁੱਖੇ ਜਿੰਦੇ ਜਿਹੇ ਪੁੱਤਾਂ ਦੀ ਮੈਂ ਮਾਂ ਹੋਵਾਂ। ਭਿੰਡਰਾਂਵਾਲਿਆਂ ਵਰਗਾ ਹੋਵੇ ਕੰਤ ਮੇਰਾ, ਸੁੱਖੇ ਜਿੰਦੇ ਜਿਹੇ ਪੁੱਤਾਂ ਦੀ ਮੈਂ ਮਾਂ ਹੋਵਾਂ। ਸੁੱਖੇ ਜਿੰਦੇ ਜਿਹੇ ਪੁੱਤਾਂ ਦੀ ਮੈਂ ਮਾਂ ਹੋਵਾਂ।
ਧੀ ਹੋਵਾਂ ਮੈਂ ਕਿਸੇ ਵੀ ਗਦਰੀ ਬਾਬੇ ਦੀ, ਭੈਣ ਬਣਾਵੀਂ ਮੈਨੂੰ ਭਗਤ ਸਰਾਭੇ ਦੀ। ਜਿਨ੍ਹਾਂ ਦੇ ਨਾਲ ਬੰਨ ਬੰਨ ਸਿੰਘ ਸ਼ਹੀਦ ਕੀਤੇ, ਸੰਗ ਦਿਲਾਂ ਮੈਂ ਐਸੇ ਰੁੱਖ ਦੀ ਠੰਡੜੀ ਛਾਂ ਹੋਵਾਂ। ਭਿੰਡਰਾਂਵਾਲਿਆਂ ਵਰਗਾ ਹੋਵੇ ਵਰ ਮੇਰਾ, ਸੁੱਖੇ ਜਿੰਦੇ ਜੇ ਪੁੱਤਾਂ ਦੀ ਮੈਂ ਮਾਂ ਹੋਵਾਂ। ਇਹ ਅਰਦਾਸ ਹੈ, ਇਹਨੇ ਇੱਕ ਸ਼ਬਦ ਕਰ ਦਿਓ ਪ੍ਰਵਾਨ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਮੈਂ ਸਾਰੀ ਪ੍ਰਬੰਧਕ ਕਮੇਟੀ ਦਾ, ਸਾਰਿਆਂ ਵੀਰਾਂ ਦਾ, ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਵੀ ਕਰਾਂਗਾ, ਤੁਸੀਂ ਇਸੇ ਤਰ੍ਹਾਂ ਜੁੜੇ ਰਹੋ, ਹਰ ਸਾਲ ਹੀ ਇਹ ਮਹਾਨ ਨਗਰ ਕੀਰਤਨ ਸਜਾਉਂਦੇ ਰਹੋ। ਸ਼ਤਾਬਦੀ ਸਮਾਗਮ ਕਰਕੇ ਉਤਸ਼ਾਹ ਬੜਾ ਹੈ, ਆਉਂਦਿਆਂ ਸਾਲਾਂ ਵਿੱਚ ਵੀ ਇਸੇ ਤਰ੍ਹਾਂ ਹੀ ਮਹਾਰਾਜ ਦੀਆਂ ਖੁਸ਼ੀਆਂ ਲਓ। ਇੱਕ ਵਾਰ ਬਾਬਾ ਅਤਰ ਸਿੰਘ ਸਾਹਿਬ ਜੀ ਉਹਨਾਂ ਮਹਾਨ ਸਤਪੁਰਖਾਂ ਨੂੰ ਪ੍ਰਣਾਮ ਕਰਦਿਆਂ ਸਾਰੀ ਸੰਗਤ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਮੈਂ ਆਪਣੇ ਵੱਲੋਂ ਪ੍ਰਧਾਨ ਸਾਹਿਬ ਜੀ, ਸੈਕਟਰੀ ਸਾਹਿਬ, ਖਜ਼ਾਨਚੀ ਸਾਹਿਬ, ਉਹਨਾਂ ਸਾਰਿਆਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵੈਸੇ ਤਾਂ ਉਹਨਾਂ ਪੇਮੈਂਟ ਮੈਨੂੰ ਪਹਿਲਾਂ ਹੀ ਦੇ ਦਿੱਤੀ ਸੀ, ਭਾਵੇਂ ਨਾ ਵੀ ਲਾਉਂਦੇ, ਘੱਟ ਵੀ ਟਾਈਮ ਲਾਉਂਦੇ ਤੇ ਤਾਂ ਵੀ ਸਰ ਜਾਣਾ ਸੀ, ਉਧਰ ਨੂੰ ਪਰਾਂ ਨੂੰ ਗੇਅਰ ਮਾਰਦੇ ਤੇ ਹੁਣ ਨੂੰ ਤੇ ਅੱਧਾ ਪੈਂਡਾ ਕੱਟ ਜਾਣਾ ਸੀ। ਪਰ ਜਿੱਥੇ ਪਿਆਰ ਹੋਵੇ ਨਾ, ਉੱਥੇ ਟਾਈਮ ਟੂਮ ਨਹੀਂ ਵੇਖੇ ਜਾਂਦੇ, ਉੱਥੇ ਫਿਰ ਬੜੇ ਸਤਿਕਾਰ ਨਾਲ ਸੇਵਾ ਕਰਨੀ ਹੁੰਦੀ ਆ। ਭੈਣ ਜੀ ਵੱਲੋਂ ਸਤਿਕਾਰ ਹੈ, ਮਹਾਰਾਜ ਜੀ ਕਿਰਪਾ। ਵੀਰ ਜਸਵਿੰਦਰ ਸਿੰਘ ਜੀ ਸੰਗਰੂਰ ਵਾਲੇ ਸਾਡੇ ਭਾਜੀ, ਉਹਨਾਂ ਵੀ ਇਸ ਕਵਿਤਾ ਤੇ ਵੀ ਵੱਡਾ ਇਨਾਮ ਭੇਜਿਆ, ਮਹਾਰਾਜ ਜੀ ਕਿਰਪਾ ਕਰਨ। ਸਾਡੇ ਸੈਕਟਰੀ ਸਾਹਿਬ, ਉਹਨਾਂ ਵੱਲੋਂ ਪਿਆਰ ਸਾਹਮਣੇ ਬੈਠੇ ਖਲੋਤੇ ਆ ਸਰਦਾਰ ਸੁਖਦੇਵ ਸਿੰਘ ਜੀ ਪ੍ਰਧਾਨ ਸਾਹਿਬ ਨੀਲ ਨਗਰ ਵਾਲੇ, ਸਰਦਾਰ ਜਗਦੇਵ ਸਿੰਘ ਜੀ, ਉਹਨਾਂ ਨੇ ਵੀ ਪਿਆਰ ਭੇਜਿਆ। ਹੁਣ ਮਾਇਆ ਨਾ ਭੇਜੋ ਭਾਈ, ਮੈਂ ਹਟ ਜਾ ਹਟਣਾ ਨੀਗਾ, ਜੇ ਪੈਸੇ ਵੱਧ ਆਉਂਦੇ ਰਹੇ। ਕਿਉਂ ਲੰਬੜਦਾਰ ਸਾਹਿਬ, ਇਸ ਤਰ੍ਹਾਂ ਹੀ ਨਾ ਢਾਡੀਆਂ ਨੂੰ ਲਾਲਚ ਹੋ ਜਾਂਦਾ। ਪਰ ਮੈਂ ਕਹਿੰਦਾ ਹੁੰਦਾ ਵੀ ਜਦੋਂ ਮੈਂ ਫਤਿਹ ਬੁਲਾ ਦੇਵਾਂ, ਫਿਰ ਹੁਣ ਮਾਇਆ ਦੀ ਲੋੜ ਨਹੀਂ, ਹੁਣ ਤੁਹਾਡਾ ਪਿਆਰ ਚਾਹੀਦਾ। ਅਸੀਸਾਂ ਦਿਓ, ਵਾਹਿਗੁਰੂ ਕਿਰਪਾ ਕਰਨ, ਬਖਸ਼ਿਸ਼ ਕਰਨ, ਰਹਿਮਤ ਕਰਨ ਔਰ ਸਾਰੇ ਚੜ੍ਹਦੀ ਕਲਾ ਚ ਰਹੋ, ਇਹ ਨਗਰ ਇਸੇ ਤਰ੍ਹਾਂ ਆਬਾਦ ਰਵੇ।
ਮੈਂ ਨਾ ਕਈਆਂ ਦੇ ਨਾਂ ਭੁੱਲ ਜਾਂਦਾ, ਇਸ ਗੱਲ ਦੀ ਮਾਫੀ ਦੇ ਦਿਓ। ਵੀਰ ਹਰਪ੍ਰੀਤ ਸਿੰਘ ਹੋਰਾਂ ਦਾ ਧੰਨਵਾਦ, ਬੜੇ ਉਹਨਾਂ ਠੰਡੇ ਛਕਾਏ ਆ, ਬਹੁਤ ਰੀਝਾਂ ਲਾਥੀਆਂ, ਜੋ ਅਸਾਂ ਕਿਹਾ ਸੇਵਾ 'ਚ ਨਾਲ ਨਾਲ ਰਹੇ, ਉਹਨਾਂ ਦੀ ਚੜ੍ਹਦੀ ਕਲਾ ਲਈ ਅਰਦਾਸ। ਦੋ ਵਾਰੀ ਮੈਂ ਡਿੱਗ ਪਿਆ ਸੀ ਨਾ, ਸਿਰ ਹੀ ਵੱਜਾ ਥੱਲੇ, ਉਹਦਾ ਕਰਕੇ ਫਿਰ ਚੇਤਾ ਜਿਹਾ ਭੁੱਲ ਜਾਂਦਾ, ਕਈ ਗੱਲਾਂ ਨਿਕਲ ਜਾਂਦੀਆਂ ਵਿੱਚੋਂ, ਕਈ ਵਾਰੀ ਆਪਣੇ ਘਰਦਿਆਂ ਦੇ ਨਾਂ ਭੁੱਲ ਜਾਂਦੇ ਆ, ਪਤਾ ਨਹੀਂ ਕੀ ਹਿਸਾਬ। ਤੇ ਮਹਾਰਾਜ ਕਿਰਪਾ ਹੀ ਕਰੇ, ਅਰਦਾਸ ਕਰਿਓ ਮੇਰੀ ਵੀ ਚੜ੍ਹਦੀ ਕਲਾ ਲਈ। ਆਖੋ ਨਾਨਕ ਨਾਮ ਤੇਰੇ ਭਾਣੇ ਕਈਆਂ ਭੈਣਾਂ ਨੇ ਕਿਹਾ ਵੀ ਤੇਰੀ ਚੜ੍ਹਦੀ ਕਲਾ ਹੋਵੇ, ਤੇ ਕਈਆਂ ਨੇ ਚੁੱਪ ਬੀਬੀਆਂ ਆਖਿਆ ਵੀ ਤੂੰ ਏਦਾਂ ਹੀ ਰਹਿ, ਇਸ ਤਰ੍ਹਾਂ ਦਾ ਇਸ ਤਰ੍ਹਾਂ ਨਾ ਆਖਿਆ ਕਰੋ।
ਚੜ੍ਹਦੀ ਕਲਾ, ਸਰਬੱਤ ਦਾ ਭਲਾ।
ਮਹਾਰਾਜ ਕਿਰਪਾ ਕਰੇ, ਸਾਡੀ ਵੀ ਚੜ੍ਹਦੀ ਕਲਾ ਮੰਗਿਆ ਕਰੋ, ਅਸੀਂ ਤੁਹਾਡੀ ਚੜ੍ਹਦੀ ਕਲਾ ਮੰਗਦੇ ਆ। ਸ਼ੁਕਰ ਗੁਰੂ ਦਾ ਕਰਾਂਗੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ। ਤੇ ਇੰਨੇ ਕੁ ਸ਼ਬਦ ਤੁਸੀਂ ਪ੍ਰਵਾਨ ਕਰ ਲੈਣੇ ਆ। ਪੁਰਤਗਾਲ ਵਾਲੇ ਸਾਡੇ ਵੀਰਾਂ ਦਾ ਧੰਨਵਾਦ, ਵਿਦੇਸ਼ 'ਚ ਬੈਠੇ ਉੱਥੋਂ ਵੱਡੇ ਪਿਆਰ ਆਏ ਗਗਨਦੀਪ ਸਿੰਘ ਹੋਰਾਂ ਦਾ, ਉਹਨਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਾਂਗੇ। ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਵਿਦੇਸ਼ਾਂ ਵਿੱਚ ਰਹਿ ਕੇ ਸੇਵਾਵਾਂ ਕਰਨ। ਲਓ ਜੀ, ਜੇ ਸਾਡੀ ਸੇਵਾ ਪ੍ਰਵਾਨ ਹੈ ਤੇ ਹੁਣ ਗੱਜ ਕੇ ਚੜ੍ਹਦੀ ਕਲਾ 'ਚ ਫਤਿਹ ਬੁਲਾਇਓ, ਸਾਰੀਆਂ ਸੰਗਤਾਂ ਅਸੀਸਾਂ ਦਿਓ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।